ਕੀ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਪਿਸ਼ਾਵਰ ਤੋਂ ਸੰਗਤਾਂ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਅਨੰਦਪੁਰ ਸਾਹਿਬ ਆਈਆਂ, ਜਿਨ੍ਹਾਂ ਵਿੱਚ ਇੱਕ 14-15 ਸਾਲਾਂ ਦਾ ਬੱਚਾ ਸੀ, ਜਿਹੜਾ ਕਿ ਆਪਣੀ ਉਮਰ ਨਾਲੋਂ ਕਿਤੇ ਵੱਧ ਚੁਸਤ ਨਜ਼ਰ ਆਉਂਦਾ ਸੀ। ਤੇ ਜਦੋਂ ਉਸ ਬੱਚੇ ਨੇ ਗੁਰੂ ਸਾਹਿਬ ਜੀ ਅੱਗੇ ਸੀਸ ਨਿਵਾਇਆ ਤਾਂ ਗੁਰੂ ਜੀ ਨੇ ਉਸ ਨੂੰ ਸਵਾਲ ਕੀਤਾ ਕਿ ਭਾਈ ਸਿੱਖਾ, ਤੇਰਾ ਨਾਮ ਕੀ ਹੈ? ਤਾਂ ਉਸ ਨੇ ਉੱਤਰ ਦਿੱਤਾ ਕਿ ਪਾਤਸ਼ਾਹ ਜੀ, ਮੇਰਾ ਨਾਮ ਜੋਗਾ ਹੈ। ਤਾਂ ਗੁਰੂ ਜੀ ਨੇ ਫਿਰ ਪਿਆਰ ਨਾਲ ਪੁੱਛਿਆ ਕਿ ਭਾਈ, ਕਿਸ ਜੋਗਾ ਹੈ? ਤਾਂ ਨੌਜਵਾਨ ਨੇ ਬੜੀ ਫੁਰਤੀ ਨਾਲ ਉੱਤਰ ਦਿੱਤਾ, ਜੀ ਤੁਹਾਡੇ ਜੋਗਾ। ਤਾਂ ਗੁਰੂ ਸਾਹਿਬ ਜੀ ਨੇ ਬਚਨ ਬੋਲੇ ਕਿ ਅੱਛਾ ਭਾਈ ਜੋਗੇ, ਅੱਜ ਤੋਂ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ। ਭਾਈ ਜੋਗੇ ਤੇ ਗੁਰੂ ਜੀ ਦੇ ਬਚਨਾਂ ਦਾ ਅਜਿਹਾ ਅਸਰ ਹੋਇਆ ਕਿ ਉਸ ਦਾ ਘਰ ਵਾਪਸ ਜਾਣ ਦਾ ਜੀ ਹੀ ਨਾ ਕੀਤਾ। ਤਾਂ ਉਸਨੇ ਆਪਣੇ ਮਾਤਾ ਪਿਤਾ ਪਾਸੋਂ ਗੁਰੂ ਘਰ ਵਿੱਚ ਰਹਿਣ ਦੀ ਪ੍ਰਵਾਨਗੀ ਲੈ ਲਈ ਤੇ ਭਾਈ ਜੋਗੇ ਦੇ ਮਾਤਾ ਪਿਤਾ ਉਸ ਨੂੰ ਗੁਰੂ ਜੀ ਪਾਸ ਛੱਡ ਕੇ ਆਪ ਵਾਪਸ ਪਿਸ਼ਾਵਰ ਚਲੇ ਗਏ। ਜੋਗੇ ਨੇ ਉਸੇ ਦਿਨ ਤੋਂ ਹੀ ਸੰਗਤ ਦੀ ਤਨ ਮਨ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਗੁਰੂ ਜੀ ਪਾਸੋਂ ਅੰਮ੍ਰਿਤ ਛਕ ਲਿਆ ਤੇ ਜੋਗੇ ਤੋਂ ਜੋਗਾ ਸਿੰਘ ਬਣ ਗਿਆ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਭਾਈ ਜੋਗੇ ਨੂੰ ਆਪਣਾ ਸੁਪੁੱਤਰ ਮੰਨਦੇ ਸਨ ਤੇ ਉਸ ਨੂੰ ਹਰ ਵੇਲੇ ਆਪਣੇ ਨਾਲ ਹੀ ਰੱਖਦੇ ਸਨ। ਕਾਫੀ ਸਮਾਂ ਇਸੇ ਤਰ੍ਹਾਂ ਹੀ ਬੀਤਦਾ ਗਿਆ ਕਿ ਇੱਕ ਦਿਨ ਭਾਈ ਜੋਗੇ ਦੇ ਪਿਤਾ ਭਾਈ ਗੁਰਮਨ ਸਿੰਘ ਜੀ ਗੁਰੂ ਜੀ ਪਾਸ ਆਏ ਤੇ ਅਰਦਾਸ ਕਰਦੇ ਹਨ ਕਿ ਗੁਰੂ ਜੀ, ਜੇਕਰ ਤੁਹਾਡੀ ਕਿਰਪਾ ਹੋਵੇ ਤਾਂ ਅਸੀਂ ਜੋਗੇ ਦਾ ਵਿਆਹ ਕਰਨਾ ਚਾਹੁੰਦੇ ਹਾਂ ਤੇ ਜੋਗੇ ਵਾਸਤੇ ਅਸੀਂ ਇੱਕ ਲੜਕੀ ਵੀ ਦੇਖੀ ਹੋਈ ਹੈ। ਕਿਰਪਾ ਕਰਕੇ ਇਸ ਨੂੰ ਆਗਿਆ ਦਿਓ ਤਾਂ ਕਿ ਇਹ ਸਾਡੇ ਨਾਲ ਪਿਸ਼ਾਵਰ ਜਾ ਕੇ ਆਪਣਾ ਵਿਆਹ ਕਰਵਾ ਦੇਵੇ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੋਗੇ ਨੂੰ ਛੁੱਟੀ ਦੇ ਦਿੱਤੀ, ਪਰ ਨਾਲ ਹੀ ਉਸ ਦੀ ਪ੍ਰੀਖਿਆ ਲੈਣ ਲਈ ਗੁਰੂ ਜੀ ਨੇ ਇੱਕ ਸਿੱਖ ਨੂੰ ਹੁਕਮਨਾਮਾ ਦੇ ਕੇ ਭੇਜਿਆ ਤੇ ਆਖਿਆ ਕਿ ਜਦੋਂ ਜੋਗਾ ਸਿੰਘ ਤਿੰਨ ਫੇਰੇ ਲੈ ਲਵੇ ਤਦ ਉਸ ਦੇ ਹੱਥ ਵਿੱਚ ਇਹ ਹੁਕਮਨਾਮਾ ਦੇ ਦੇਣਾ। ਤਾਂ ਉਸ ਸਿੱਖ ਨੇ ਅਜਿਹਾ ਹੀ ਕੀਤਾ। ਜਿਵੇਂ ਹੀ ਭਾਈ ਜੋਗੇ ਨੇ ਵਿਆਹ ਦੇ ਤਿੰਨ ਫੇਰੇ ਲਏ ਤਾਂ ਗੁਰੂ ਜੀ ਦੇ ਉਸ ਸਿੱਖ ਨੇ ਭਾਈ ਜੋਗੇ ਨੂੰ ਹੁਕਮਨਾਮਾ ਫੜਾ ਦਿੱਤਾ।
ਵਿੱਚ ਗੁਰੂ ਜੀ ਨੇ ਤੁਰੰਤ ਅਨੰਦਪੁਰ ਸਾਹਿਬ ਆਉਣ ਦਾ ਹੁਕਮ ਦਿੱਤਾ ਸੀ, ਜਿਸ ਨੂੰ ਵੇਖ ਕੇ ਭਾਈ ਜੋਗੇ ਨੇ ਆਪਣੀਆਂ ਲਾਵਾਂ ਦਾ ਇੱਕ ਫੇਰਾ ਵਿੱਚ ਹੀ ਛੱਡ ਦਿੱਤਾ ਤੇ ਤੁਰੰਤ ਸ੍ਰੀ ਅਨੰਦਪੁਰ ਸਾਹਿਬ ਤਰਫ ਰਵਾਨਾ ਹੋ ਗਿਆ। ਤੇ ਪਿੱਛੋਂ ਭਾਈ ਜੋਗੇ ਦੇ ਪਰਿਵਾਰ ਨੇ ਉਸ ਦਾ ਬਚਿਆ ਇੱਕ ਫੇਰਾ ਉਸ ਦੇ ਕਮਰਬੰਦ ਨਾਲ ਲੈ ਕੇ ਵਿਆਹ ਪੂਰਾ ਕੀਤਾ। ਭਾਈ ਜੋਗਾ ਜਦੋਂ ਰਸਤੇ ਵਿੱਚ ਜਾ ਰਿਹਾ ਸੀ ਤਾਂ ਉਸ ਦੇ ਮਨ ਵਿੱਚ ਵਿਚਾਰ ਆ ਰਹੇ ਸਨ ਕਿ ਮੇਰੇ ਵਰਗਾ ਕੋਈ ਬਿਰਲਾ ਹੀ ਸਿੱਖ ਹੋਵੇਗਾ ਜਿਹੜਾ ਮੇਰੇ ਵਾਂਗੂ ਗੁਰੂ ਦੀ ਆਗਿਆ ਮੰਨਦਾ ਹੋਵੇ। ਭਾਈ ਜੋਗਾ ਆਪਣੇ ਮਨ ਵਿੱਚ ਇਸ ਤਰ੍ਹਾਂ ਦੇ ਹਉਮੈ ਵਾਲੇ ਵਿਚਾਰ ਸੋਚਦਾ ਸੋਚਦਾ ਸ੍ਰੀ ਅਨੰਦਪੁਰ ਸਾਹਿਬ ਵੱਲ ਵਧਦਾ ਜਾ ਰਿਹਾ ਸੀ ਤੇ ਜਦੋਂ ਉਹ ਹੁਸ਼ਿਆਰਪੁਰ ਪਹੁੰਚਾ ਤਾਂ ਰਸਤੇ ਵਿੱਚ ਉਸ ਨੂੰ ਇੱਕ ਬੇਸਵਾ ਦਾ ਕੋਠਾ ਦਿਖਾਈ ਦਿੱਤਾ, ਜਿੱਥੇ ਨਾਚ ਗਾਣਾ ਹੋ ਰਿਹਾ ਸੀ। ਭਾਈ ਜੋਗੇ ਦੀ ਮੱਤ ਤੇ ਹਉਮੈ ਦਾ ਪਰਦਾ ਪੈ ਚੁੱਕਿਆ ਸੀ ਤੇ ਉਹ ਵਿਧਵਾ ਦੇ ਕੋਠੇ ਅੰਦਰ ਚਲਾ ਗਿਆ। ਬੇਸਵਾ ਨੇ ਭੜਕਾਊ ਕਿਸਮ ਦਾ ਹਾਰ ਸ਼ਿੰਗਾਰ ਕੀਤਾ ਹੋਇਆ ਸੀ ਤੇ ਉਸ ਦਾ ਸੁੰਦਰ ਰੂਪ ਦੇਖ ਕੇ ਭਾਈ ਜੋਗਾ ਡੋਲ ਗਿਆ ਤੇ ਸਿੱਖ ਧਰਮ ਦੇ ਵਿਰੁੱਧ ਜਾ ਕੇ ਮਾੜਾ ਕੰਮ ਕਰਨ ਲਈ ਤਿਆਰ ਹੋ ਗਿਆ। ਜਾਣੀ ਜਾਣ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਹ ਸਭ ਅੱਖੀਂ ਦੇਖ ਰਹੇ ਸਨ ਤੇ ਉਹ ਆਪਣੇ ਗਲਤ ਰਸਤੇ ਤੇ ਪੈ ਚੁੱਕੇ ਸਿੱਖ ਨੂੰ ਨਰਕ ਕੁੰਡ ਤੋਂ ਬਚਾਉਣ ਲਈ ਬੇਸਵਾ ਦੇ ਮਕਾਨ ਦੇ ਬਾਹਰ ਪਹੁੰਚ ਗਏ ਤੇ ਚੌਕੀਦਾਰ ਦਾ ਰੂਪ ਧਾਰ ਕੇ ਸਾਰੀ ਰਾਤ ਉਸ ਬੇਸਵਾ ਦੇ ਮਕਾਨ ਬਾਹਰ ਪਹਿਰਾ ਦਿੰਦੇ ਰਹੇ ਤੇ ਨਾਲ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ। ਜੋਗਾ ਸਿੰਘ ਜਦੋਂ ਵੀ ਉਸ ਬੇਸਵਾ ਨਾਲ ਮਾੜਾ ਕਰਮ ਕਰਨ ਲਈ ਅੱਗੇ ਵਧਦਾ ਤਾਂ ਉਸ ਦੇ ਕੰਨਾਂ ਵਿੱਚ ਚੌਕੀਦਾਰ ਦੇ ਮੂੰਹ ਚੋਂ ਆ ਰਹੀ ਵਾਹਿਗੁਰੂ ਦੇ ਜਾਪ ਦੀ ਆਵਾਜ਼ ਪੈ ਜਾਂਦੀ। ਭਾਈ ਜੋਗੇ ਨੇ ਮਾੜਾ ਕਰਮ ਕਰਨ ਲਈ ਕਈ ਵਾਰ ਕੋਸ਼ਿਸ਼ ਕੀਤੀ, ਪਰ ਕੰਨਾਂ ਵਿੱਚ ਪੈ ਰਹੀ ਵਾਹਿਗੁਰੂ ਦੀ ਆਵਾਜ਼ ਕਰਕੇ ਉਸ ਦੀ ਹਿੰਮਤ ਨਾ ਪਈ ਤੇ ਅਖੀਰਕਾਰ ਉਸ ਨੂੰ ਗਿਆਨ ਹੋ ਗਿਆ ਤੇ ਉਸ ਨੇ ਆਪਣੇ ਆਪ ਨੂੰ ਫਿੱਟ ਲਾਹਨਤ ਪਾਈ ਤੇ ਆਪਣੀ ਆਤਮਾ ਨੂੰ ਧਿੱਕਾਰਦਾ ਹੋਇਆ ਘੋੜੇ ਤੇ ਸਵਾਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵੱਲ ਚੱਲ ਪਿਆ। ਭਾਈ ਜੋਗਾ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਸੀ ਤੇ ਉਸ ਨੂੰ ਗੁਰੂ ਜੀ ਦੇ ਪਾਸ ਜਾਣ ਤੋਂ ਵੀ ਸ਼ਰਮ ਆ ਰਹੀ ਸੀ, ਪਰ ਟੁੱਟੇ ਭੱਜੇ ਦਿਲ ਨਾਲ ਉਹ ਗੁਰੂ ਜੀ ਦੇ ਦੀਵਾਨ ਵਿੱਚ ਹਾਜ਼ਰ ਹੋ ਗਿਆ। ਗੁਰੂ ਜੀ ਨੇ ਦੀਵਾਨ ਦੀ ਸਮਾਪਤੀ ਪਿੱਛੋਂ ਉਸ ਨੂੰ ਆਪਣੇ ਪਾਸ ਬੁਲਾਇਆ ਤੇ ਸ਼ਾਬਾਸ਼ੀ ਦਿੱਤੀ ਕਿ ਤੂੰ ਸਾਡੇ ਇੱਕ ਬੁਲਾਏ ਤੇ ਸਾਡੇ ਪਾਸ ਆ ਗਿਆ। ਗੁਰੂ ਜੀ ਦੇ ਦਰਸ਼ਨ ਕਰਕੇ ਜੋਗਾ ਸਿੰਘ ਪੁੱਛਦਾ ਹੈ ਕਿ ਸਤਿਗੁਰੂ ਜੀ, ਲੱਗਦਾ ਹੈ ਕਿ ਰਾਤ ਆਪ ਜੀ ਠੀਕ ਤਰ੍ਹਾਂ ਆਰਾਮ ਨਹੀਂ ਕਰ ਸਕੇ, ਤੁਹਾਡੀਆਂ ਅੱਖਾਂ ਲਾਲ। ਤਾਂ ਸਤਿਗੁਰੂ ਜੀ ਕਹਿੰਦੇ ਹਨ ਕਿ ਜੋਗਾ ਸਿੰਘ, ਜਗਾਵੇਂ ਵੀ ਤੂੰ ਤੇ ਪੁੱਛੇ ਵੀ ਆਪ। ਜੋਗਾ ਸਿੰਘ ਜੀ, ਸਤਿਗੁਰੂ ਜੀ, ਮੈਂ ਸਮਝਿਆ ਨਹੀਂ। ਤਾਂ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਗਿਆਨ ਪੰਜਵੇਂ ਜਾਮੇ ਤੱਤੀ ਤਵੀ ਤੇ ਬੈਠੇ ਕੋਈ ਗੱਲ ਨਹੀਂ, ਨੌਵੇਂ ਜਾਮੇ ਸੀਸ ਦਿੱਤਾ ਕੋਈ ਗੱਲ ਨਹੀਂ, ਪਰ ਨਹੀਂ ਸੀ ਪਤਾ ਕਿ ਸਿੱਖੀ ਖਾਤਰ 10ਵੇਂ ਜਾਮੇ ਵਿੱਚ ਬੇਸਵਾ ਦੇ ਦਰਵਾਜ਼ੇ ਤੇ ਪਹਿਰਾ ਦੇਣਾ ਪਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਜੋਗਾ ਸਿੰਘ ਦੇ ਕਪਾਟ ਖੁੱਲ੍ਹ ਗਏ ਤੇ ਉਹ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਆਖਣ ਲੱਗਾ, ਦਾਤਾ ਜੀ, ਆਪ ਬਖਸ਼ਣਹਾਰ ਹੋ, ਆਪਣੇ ਬੱਚੇ ਦੀਆਂ ਭੁੱਲਾਂ ਬਖਸ਼ ਦੇਣਾ। ਮੈਂ ਭੁੱਲ ਗਿਆ ਸੀ, ਮੇਰੀ ਮੱਤ ਤੇ ਹਉਮੈ ਦਾ ਪਰਦਾ ਪੈ ਗਿਆ ਸੀ, ਜੋ ਮੈਂ ਬੇਸਵਾ ਵੱਲ ਚਲਾ ਗਿਆ। ਸ਼ੁਕਰ ਹੈ ਆਪ ਜੀ ਨੇ ਕਿਰਪਾ ਕਰਕੇ ਮੇਰੀ ਲਾਜ ਰੱਖੀ, ਮੈਨੂੰ ਬਖਸ਼ ਦਿਓ। ਤਾਂ ਗੁਰੂ ਸਾਹਿਬ ਜੀ ਨੇ ਭਾਈ ਜੋਗੇ ਨੂੰ ਮਾਫ ਕੀਤਾ ਤੇ ਅਸੀਸਾਂ ਦਿੰਦੇ ਹੋਏ ਗਲੇ ਨਾਲ ਲਗਾ ਲਿਆ। ਗੁਰੂ ਪਿਆਰਿਓ, ਇਸ ਸਾਖੀ ਤੋਂ ਸਾਨੂੰ ਦੋ ਸੰਖਿਆਵਾਂ ਮਿਲਦੀਆਂ ਹਨ। ਪਹਿਲੀ ਕਿ ਪਰਮਾਤਮਾ ਨੂੰ ਮੰਨਣ ਵਾਲਾ ਮਨੁੱਖ ਜਦੋਂ ਕਦੀ ਗਲਤ ਰਸਤੇ ਤੇ ਪੈ ਜਾਂਦਾ ਹੈ ਤਾਂ ਪਰਮਾਤਮਾ ਕਿਸੇ ਨਾ ਕਿਸੇ ਰੂਪ ਵਿੱਚ ਜਾਂ ਕਿਸੇ ਨਾ ਕਿਸੇ ਇਨਸਾਨ ਦੁਆਰਾ ਉਸ ਨੂੰ ਰੋਕਣ ਦਾ ਯਤਨ ਜ਼ਰੂਰ ਕਰਦਾ ਹੈ। ਤੇ ਦੂਸਰੀ ਸਿੱਖਿਆ ਕਿ ਮਨੁੱਖ ਨੂੰ ਕੋਈ ਵੀ ਸੇਵਾ ਜਾਂ ਧਾਰਮਿਕ ਕਾਰਜ ਕਰਦੇ ਸਮੇਂ ਇਹ ਕਦੇ ਵੀ ਨਹੀਂ ਸੋਚਣਾ ਚਾਹੀਦਾ ਕਿ ਜੇਕਰ ਮੈਂ ਨਾ ਕਰਦਾ ਇਹ ਕਦੇ ਵੀ ਨਹੀਂ ਸੀ ਹੋਣਾ। ਇਹ ਇੱਕ ਹੰਕਾਰ ਦੀ ਨਿਸ਼ਾਨੀ ਹੈ ਜੋ ਅਗਲੇ ਪਿਛਲੇ ਕੀਤੇ ਸਭ ਦੇ ਕੰਮਾਂ ਨੂੰ ਧੋ ਕੇ ਰੱਖ ਦਿੰਦੀ ਹੈ ਤੇ ਇਨਸਾਨ ਨੂੰ ਮਾੜੇ ਕਰਮਾਂ ਵੱਲ ਲੈ ਤੁਰਦੀ ਹੈ। ਗੁਰੂ ਪਿਆਰਿਓ, ਸਾਖੀ ਨੂੰ ਲਾਈਕ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਤਿਨਾਮ ਸ੍ਰੀ ਵਾਹਿਗੁਰੂ।